ਪਰਿਓ ਨਿਸ਼ਾਨੇ ਘਾਉ। ਖੇਤ ਜੋ ਮਾਂਡਿਓ ਸੂਰਮਾ, ਅਬ ਜੂਝਨ ਕੋ ਦਾਉ। ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ, ਕਬਹੂ ਨ ਛੋਡੈ ਖੇਤ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀਓ, ਸ਼ਹੀਦੀਆਂ ਦੇ ਦਿਨ ਛੇ ਪੋਹ ਤੋਂ ਪਹਿਲਾਂ ਤੋਂ ਹੀ ਖੈਰ ਤਾਂ ਚੱਲਦੇ ਨੇ, ਪਰ ਆਪਣੇ ਗੁਰਦੁਆਰਾ ਸਾਹਿਬ ਵਿਖੇ ਲਗਾਤਾਰ ਕਥਾ ਵਿਚਾਰ ਚੱਲਦੀ ਸੀ। ਅਖੰਡ ਜਾਪ ਤੱਕ ਆਪਾਂ ਚਮਕੌਰ ਸਾਹਿਬ ਵਾਲਾ ਸਾਰਾ ਇਤਿਹਾਸ ਆਪ ਜੀ ਨਾਲ ਸਾਂਝਾ ਕਰ ਲਿਆ ਸੀ ਤੇ ਕਿਵੇਂ ਬੱਚੇ ਛੋਟੇ ਜਿਹੜੇ ਜਿਨ੍ਹਾਂ ਦਾ ਆਪਾਂ ਦਿਨ ਮਨਾਉਂਦੇ ਹਾਂ, ਉਹ ਸਰਸਾ ਨਦੀ ਦੇ ਕੰਢੇ ਕੰਢੇ ਤੇ ਛੋਟੀ ਅਰਬਲਾ ਹੈ, ਸਰਸਾ ਪਾਰ ਨਹੀਂ ਕਰ ਸਕੇ। ਜਿੱਥੇ ਅੱਗੇ ਸਤਲੁਜ ਦਾ ਮਿਲਾਪ ਹੁੰਦਾ ਹੈ, ਉੱਥੇ ਪਿਆਰਿਓ ਇੱਕ ਝੌਂਪੜੀ ਆਉਂਦੀ ਹੈ ਕੁੰਮੇ ਮਾਸ਼ਕੀ ਦੀ। ਸੱਤ ਤਰੀਕ ਸ਼ਾਮ ਨੂੰ, ਸੱਤ ਰਾਤ ਨੂੰ ਕੁੰਮੇ ਮਾਸ਼ਕੀ ਦੀ ਝੌਂਪੜੀ ਦੇ ਵਿੱਚ ਬਤੀਤ ਕਰਦੇ ਨੇ ਤੇ ਇੱਕ ਬੀਬੀ ਹੈ ਬ੍ਰਾਹਮਣ ਜਾਤੀ ਦੇ ਵਿੱਚੋਂ, ਜਿਹੜੀ ਪਿਆਰਿਓ ਮਸਰਾਂ ਦੀ ਦਾਲ ਬਣਾ ਕੇ ਤੇ ਪ੍ਰਸ਼ਾਦੇ ਪਕਾ ਕੇ ਲਿਆ ਕੇ ਛੋਟੇ ਛੋਟੇ ਬੱਚਿਆਂ ਨੂੰ ਤੇ ਮਾਤਾ ਗੁਜਰ ਕੌਰ ਨੂੰ ਜੀ ਨੂੰ ਛਕਾਉਂਦੇ ਨੇ। ਅਸਲੀ ਉਹੀ ਪਿਆਰਿਓ ਜਿਹੜੇ ਪ੍ਰਸ਼ਾਦੇ ਉਸ ਦਿਨ ਛਕ ਲਏ। ਅਗਲੇ ਦਿਨ ਚੱਲ ਸੋ ਚੱਲ ਇੱਕ ਨਗਰ ਆਉਂਦਾ, ਉਹਦੇ ਛੱਪੜ ਦੇ ਕੰਢੇ ਪਿਆਰਿਓ ਰਾਤ ਬਤੀਤ। ਛੋਟੇ ਛੋਟੇ ਬੱਚੇ, ਪੰਜ ਸਾਲ ਦੀ ਉਮਰ, ਤਨ ਤੇ ਕੱਪੜੇ ਜਿਹੜੇ ਹੈਗੇ ਨੇ ਪਿਆਰਿਓ ਉਹੀ ਹੈ। ਮਾਤਾ ਬਿਰਧ ਬਹੁਤ ਜ਼ਿਆਦਾ ਹੈ ਔਰ ਕੱਪੜੇ ਤਨ ਤੇ ਜਿਹੜੇ ਹੈਗੇ ਨੇ ਉਹੀ ਤਨ ਦੇ ਕੱਪੜੇ ਨੇ। ਔਰ ਕਿਸ ਤਰੀਕੇ ਦੇ ਨਾਲ ਪਿਆਰਿਓ ਉਸ ਬਸੇਰੇ ਦੇ ਵਿੱਚ, ਉਸ ਖੁੱਲ੍ਹੇ ਆਕਾਸ਼ ਦੇ ਵਿੱਚ ਰਾਤ ਕੱਟੀ ਹੋਵੇਗੀ, ਮਹਿਸੂਸ ਕਰਕੇ ਦੇਖੋ। ਅੱਠ ਤਰੀਕ ਸਵੇਰੇ ਨੌ ਤਰੀਕ ਆਉਂਦੀ ਹੈ ਤੇ ਜਿਸ ਵੇਲੇ ਗੰਗੂ ਬ੍ਰਾਹਮਣ ਆਪਣੇ ਘਰ ਲੈ ਜਾਂਦਾ ਪਿਆਰਿਓ, ਇੱਥੇ ਵੀ ਦੋ ਰਾਇਵਾਂ ਨੇ। ਕੁਝ ਇਤਿਹਾਸਕਾਰ ਦੱਸਦੇ ਨੇ ਕਿ ਇੱਕ ਧੁੰਮਾ ਤੇ ਦਰਬਾਰੀ ਦੋ ਭਰਾ ਹੁੰਦੇ ਸੀ, ਜਿਨ੍ਹਾਂ ਨੇ ਇਹ ਸੂਹ ਦਿੱਤੀ।
ਔਰ ਦੂਜੇ ਬੰਨੇ ਜ਼ਿਆਦਾਤਰ ਗੰਗੂ ਦੇ ਉੱਪਰ ਹੀ ਇਹ ਇਲਜ਼ਾਮ ਆਉਂਦਾ ਹੈ। ਆਪਣੇ ਘਰ ਦੇ ਵਿੱਚ ਜਦੋਂ ਲਿਜਾਂਦਾ ਹੈ, ਚਲੋ ਕੁਝ ਮਾਲ ਅਸਬਾਬ ਹੋਏਗਾ, ਲੱਦਿਆ ਹੋਇਆ ਖੱਚਰ ਤੇ ਪਿਆਰਿਓ ਜਿਸ ਵੇਲੇ ਉਹ ਲੈ ਕੇ ਖੇੜੀ ਪਿੰਡ ਪਹੁੰਚਦੇ ਨੇ ਤੇ ਰਾਤ ਜਦੋਂ ਬਤੀਤ ਕਰਦੇ ਮਨ ਡੋਲ ਜਾਂਦਾ ਹੈ ਗੰਗੂ ਦਾ। ਔਰ ਗੰਗੂ ਦਾ ਇਰਾਦਾ ਇਹ ਹੈ ਕਿ ਜੋ ਕੋਈ ਮੋਹਰਾਂ ਚਾਰ ਹੈਗੀਆਂ ਨੇ, ਕੁਛ ਹੈਗਾ ਹੈ, ਮੈਂ ਉਹ ਲੁੱਟ ਲਵਾਂ। ਮਨ ਦੇ ਵਿੱਚ ਵਿਚਾਰਾ ਲਾਉਂਦਾ ਹੈ ਕਿ ਅਗਰ
ਓ ਵਾਹਿਗੁਰੂ ਵਾਹਿਗੁਰੂ।
ਫੌਜ ਨੂੰ ਪਤਾ ਲੱਗੇਗਾ, ਮੁਗਲਾਂ ਨੂੰ ਪਤਾ ਲੱਗੇਗਾ, ਮੈਨੂੰ ਗ੍ਰਿਫਤਾਰ ਕਰ ਲੈਣਗੇ, ਸਾਡਾ ਪਰਿਵਾਰ ਮਾਰ ਦੇਣਗੇ, ਹੋਵੇ ਨਾ ਤੇ ਬੱਚਿਆਂ ਨੂੰ ਮੈਂ ਗ੍ਰਿਫਤਾਰ ਕਰਵਾ ਦੇਵਾਂ, ਜੋ ਮਾਲ ਭੇਟਾ ਸਮਾਨ ਇਹਨਾਂ ਦਾ ਹੈਗਾ ਉਹ ਮੈਂ ਹਜਮ ਕਰ ਲਵਾਂ। ਹੁਣ ਪਿਆਰਿਓ ਇਹ ਵਿਉਂਤ ਬਣਾਈ, ਮਾਤਾ ਨਾਲ ਸਲਾਹ ਕੀਤੀ, ਮਾਤਾ ਨੇ ਕੀਤਾ ਕਿਹਾ ਪੁੱਤਰ ਐਸਾ ਕਰਮ ਨਾ ਕਮਾਵੀਂ, ਸਾਰੀ ਉਮਰ ਉਸ ਪਰਿਵਾਰ ਦਾ ਲੂਣ ਖਾਧਾ ਏ, ਹਰਾਮ ਨਾ ਕਰੀਂ। ਪਰ ਮਨ ਦੇ ਵਿੱਚ ਜਿਹੜਾ ਤੌਖਲਾ ਸੀ, ਉਹ ਤੌਖਲੇ ਦੇ ਚੱਲਦਿਆਂ ਪਿਆਰਿਓ ਨੇ ਪਹਿਲਾਂ ਤੇ ਜਿਹੜੀ ਖੁਰਜੀ ਸੀ ਲੁੱਟ ਕੇ ਬਾਹਰ ਜਾ ਕੇ ਦਰਿਆ ਦੇ ਕੰਢੇ, ਚੋਅ ਦੇ ਕੰਢੇ ਦੇ ਉੱਤੇ ਨੱਪ ਦਿੱਤੀ। ਔਰ ਆਣ ਕੇ ਜਦੋਂ ਸਵੇਰੇ ਉੱਠੇ, ਮਾਤਾ ਨੇ ਸਹਿ ਸੁਭਾਅ ਪੁੱਛਿਆ, ਕਹਿਣ ਲੱਗੇ ਪੁੱਤਰ ਜੇ ਮਾਇਆ ਲੈਣੀ ਸੀ ਤੇ ਮੈਨੂੰ ਦੱਸ ਦਿੰਦਾ, ਇਹ ਕਿੱਡੀ ਕੁ ਗੱਲ ਸੀ, ਅਸੀਂ ਮਾਇਆ ਕੀ ਕਰਨੀ, ਅਸੀਂ ਤਾਂ ਅੱਗੇ ਧੱਕੇ ਧੋੜੇ ਖਾਣ ਡਏ ਹਾਂ।
ਵਾਹਿਗੁਰੂ।
ਤੇਰੇ ਨਾਲ ਬਚਨ ਹੋਇਆ ਸੀ ਕੁੰਮੇ ਮਾਸ਼ਕੀ ਦੀ ਝੋਪੜੀ ਤੋਂ ਕਿ ਤੂੰ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਕੋਲ ਲੈ ਕੇ ਜਾਵੇਂਗਾ, ਤੂੰ ਆਪਣੇ ਨਗਰ ਵਿੱਚ ਲੈ ਆ। ਹੁਣ ਉਲਟਾ ਉੱਚੀ ਉੱਚੀ ਰੌਲਾ ਪਾਉਣ ਲੱਗਾ, ਲੋਕਾਂ ਨੂੰ ਸੁਣਾਉਣ ਲੱਗਾ। ਮਾਤਾ ਕਹਿਣ ਲੱਗੀ ਪੁੱਤ ਰੌਲਾ ਨਾ ਪਾ, ਜੇ ਤੂੰ ਮੋਹਰਾਂ ਰੱਖ ਲਈ ਹਜਮ ਕਰ ਲੈ, ਕੋਈ ਗੱਲ ਨਹੀਂ। ਇੰਨੇ ਨੂੰ ਪਿਆਰਿਓ ਬਾਹਰੋਂ ਕੁੰਡਾ ਮਾਰਿਆ ਤੇ ਮੋਰਿੰਡੇ ਥਾਣੇ ਦੇ ਵਿੱਚ ਜਾ ਕੇ ਰਿਪੋਰਟ ਲਿਖਾ ਦਿੱਤੀ। ਜਾਨੀ ਖਾਂ ਤੇ ਮਾਨੀ ਖਾਂ ਦੋ ਥਾਣੇਦਾਰ ਆਏ, ਜਿਨ੍ਹਾਂ ਨੇ ਮਾਤਾ ਨੂੰ ਤੇ ਬੱਚਿਆਂ ਨੂੰ ਛੋਟਿਆਂ ਨੂੰ ਗ੍ਰਿਫਤਾਰ ਕਰ ਲਿਆ। ਹੁਣ ਪਿਆਰਿਓ ਜਿਸ ਵੇਲੇ ਇੰਨਾ ਤੱਤਾ ਤਾਉ ਹੋਵੇ ਉਦੋਂ ਕੋਈ ਵੀ ਅਫਸਰ ਕਿਸੇ ਦਾ ਨਹੀਂ ਬਣਦਾ। ਆਉਂਦਿਆਂ ਸਾਰ ਹੀ ਦੋਵਾਂ ਬੱਚਿਆਂ ਨੂੰ ਬੋਰੀਆਂ ਦੇ ਵਿੱਚ ਪਾ ਕੇ ਖੱਚਰ ਦੇ ਦੋਹੀਂ ਬੰਨੀ ਲਮਕਾ ਲਿਆ। ਮਾਤਾ ਜੀ ਮਾਤਾ ਜੀ ਤੇ ਮਿਰਚਾਂ ਵਾਲੀ ਬੋਰੀ ਪਾ ਕੇ ਪਿਆਰਿਓ ਹੱਥ ਬੰਨ੍ਹ ਕੇ ਘੋੜੇ ਮਗਰ ਧੂ ਕੇ ਵੇਖ ਲਓ, ਤਿੰਨ ਚਾਰ ਦਿਨ ਦਾ ਸਫ਼ਰ ਪਹਿਲਾਂ ਵੀ ਕੀਤਾ ਹੈ ਔਰ ਥੱਕਿਆਂ ਟੁੱਟਿਆਂ ਨੂੰ ਕਿਸ ਤਰੀਕੇ ਦੇ ਨਾਲ ਗ੍ਰਿਫਤਾਰ ਕਰਕੇ ਪਿਆਰਿਓ ਲਗਾਏ, ਇਹ ਜਾਂ ਪਰਮਾਤਮਾ ਜਾਣਦਾ ਹੈ ਜਾਂ ਮਹਿਸੂਸ ਕੀਤਿਆਂ ਸਮਝ ਸਕਦੇ ਹਾਂ।
ਹੁਣ ਮੋਰਿੰਡੇ ਥਾਣੇ ਦੇ ਵਿੱਚ ਠੰਡ ਦੇ ਵਿੱਚ ਬਾਹਰ ਬੋਰੀਆਂ 'ਚ ਬੱਝੇ ਬੱਚੇ ਸੁੱਟ ਛੱਡੇ, ਰਾਤ ਨੂੰ ਭੱਜ ਨਾ ਜਾਣ। ਸਵੇਰੇ ਪਿਆਰੇ ਹੁਕਮ ਆ ਗਿਆ ਹੈ ਕਿ ਇਹਨਾਂ ਨੂੰ ਸਰਹੰਦ ਪੇਸ਼ ਕੀਤਾ ਜਾਵੇ। ਸਵੇਰੇ ਜੋ ਹੁਕਮ ਆਇਆ, ਹੁਕਮ ਇਹ ਆਇਆ ਕਿ ਇਹਨਾਂ ਨੂੰ ਗੱਡੇ ਤੇ ਬਿਠਾ ਕੇ ਲਿਆਂਦਾ ਜਾਵੇ। ਹੁਣ ਮੋਰਿੰਡੇ ਤੋਂ ਜਿਹੜਾ ਸਰਹੰਦ ਵਾਲਾ ਪਿਆਰਿਓ ਉਹ ਰੋਡ ਹੈ, ਉਸ ਵੇਲੇ ਉਸ ਨੂੰ ਸ਼ਾਹੀ ਰੋਡ ਬੋਲਦੇ ਸੀ, ਸੁਰੱਖਿਅਤ ਰੋਡ ਬੋਲਦੇ ਸੀ। ਉਸ ਦੇ ਉੱਤੇ ਮੁਗਲਾਂ ਨੂੰ ਕੋਈ ਡਰ ਨਹੀਂ ਸੀ, ਕਿਉਂਕਿ ਇੱਕ ਦੋ ਕਿਲੇ ਉਸ ਮੇਨ ਰੋਡ ਦੇ ਉੱਤੇ ਪਿਆਰੇ ਆਉਂਦੇ ਸੀ। ਇੱਕ ਨਗਰ ਹੈ ਨੌਗਾਵਾਂ, ਨਵਾਂ ਪਿੰਡਾਂ ਦਾ ਇੱਕ ਨਗਰ, ਜਿਸ ਤਰ੍ਹਾਂ ਕਿ ਆਪਾਂ ਮੰਨ ਲਓ ਕੋਈ ਥਾਣਾ ਹੁੰਦਾ ਹੈ, ਥਾਣੇ ਦੇ ਮਾਤਹਿਤ ਪਿੰਡ ਹੁੰਦੇ ਨੇ, ਔਰ ਉਸ ਨਗਰ ਦਾ ਨਾਂ ਹੀ ਨੌ ਗਾਵਾਂ ਸੀ ਪਿਆਰਿਓ। ਉੱਥੇ ਕਿਲ੍ਹਾ ਹੈ, ਗੱਡਾ ਲਿਆ ਕੇ ਇੱਕ ਖੂਹ ਹੈ, ਖੂਹ ਦੇ ਕੋਲ ਖਿਲਾਰ ਲੈਂਦੇ ਨੇ ਤੇ ਉੱਥੇ ਪਿੱਪਲ ਦੇ ਦੋ ਰੁੱਖ ਨੇ ਪਿਆਰਿਓ। ਤੇ ਉੱਥੇ ਉਸ ਵੇਲੇ ਯਾਨੀ ਕਿ ਕਿਲ੍ਹਾ ਸੀ ਬੜਾ ਮਸ਼ਹੂਰ, ਜਿਸ ਜਗ੍ਹਾ ਤੇ ਹੁਣ ਗੁਰਦੁਆਰਾ ਸਾਹਿਬ ਵੀ ਬਣਿਆ ਹੋਇਆ ਹੈ ਉਸ ਜਗ੍ਹਾ ਤੇ। ਉੱਥੇ ਲੈ ਕੇ ਆਉਂਦੇ ਪਿਆਰਿਓ, ਲੋਕ ਵੇਖਣ ਵਾਲੇ ਆਏ ਹੋਏ ਨੇ, ਆਣ ਕੇ ਦੇਖਦੇ ਨੇ ਕਿ ਮਾਤਾ ਗੁਜਰ ਕੌਰ ਤੇ ਛੋਟੇ ਬੱਚੇ ਗ੍ਰਿਫਤਾਰ ਹੋਏ ਪਏ ਨੇ। ਹੁਣ ਉਹ ਮਾਤਾ ਜਿਹੜੀ ਹੈ, ਪਤਾ ਨਹੀਂ ਜਲ ਛਕਿਆ ਹੈ ਕੱਲ੍ਹ ਦਾ ਕਿ ਨਹੀਂ ਛਕਿਆ ਪਿਆਰਿਓ, ਮਾਤਾ ਆਵਾਜ਼ਾਂ ਮਾਰਦੀ, ਵੇ ਪੁੱਤਰ, ਵੇ ਪੁੱਤਰੋ, ਗੱਲ ਸੁਣੋ। ਨਹੀਂ ਕੋਈ ਸੁਣਦਾ, ਉੱਚੀ ਸਾਰੀ ਬੋਲਦੀ ਆ, ਕੋਈ ਵਚਨ ਨਹੀਂ ਸੁਣਦਾ। ਡਰਦੇ ਮੁਗਲਾਂ ਤੋਂ ਪਿਆਰਿਓ ਲੋਕ ਅੱਗੇ ਨਹੀਂ ਹੁੰਦੇ, ਪਿਛਾਂ ਹੀ ਰਹਿ ਜਾਂਦੇ ਨੇ। ਇੰਨੇ ਚਿਰ ਨੂੰ ਗੱਡਾ ਜਿਹੜਾ ਹੈ ਉਹ ਉੱਥੋਂ ਸਰਹੰਦ ਵੱਲ ਨੂੰ ਤੋਰ ਲਿਆ ਲੈ ਜਾਂਦਾ ਹੈ ਤੇ ਸਰਹੰਦ ਪਹੁੰਚ ਜਾਂਦੇ ਨੇ। ਹੁਣ ਠੰਡੇ ਬੁਰਜ ਦੇ ਵਿੱਚ ਕੈਦ ਕੀਤਾ ਹੋਇਆ ਹੈ ਤੇ ਸਵੇਰੇ ਤੜਕੇ ਗਿਆਰਾਂ ਤਰੀਕ ਹੋ ਗਈ। ਗਿਆਰਾਂ ਤਰੀਕ ਨੂੰ ਪਿਆਰਿਓ ਪੇਸ਼ੀ ਦਾ ਹੁਕਮ ਆਇਆ। ਮਾਤਾ ਕਹਿਣ ਲੱਗੀ, ਕਿੱਥੇ ਲੈ ਕੇ ਚੱਲੇ? ਕਹਿੰਦੇ ਜੀ ਇਹਨਾਂ ਨੂੰ ਪੇਸ਼ ਕਰਨਾ ਹੈ। ਜਿਸ ਵੇਲੇ ਸੂਬੇ ਸਰਹੰਦ ਦੀ ਕਚਹਿਰੀ ਦੇ ਵਿੱਚ ਲੈ ਕੇ ਗਏ ਪਿਆਰਿਓ, ਗੇਟ ਬੰਦ ਕੀਤਾ, ਬਾਰੀ ਖੋਲ੍ਹੀ ਹੈ ਕਿ ਜਦੋਂ ਲੰਘਣਗੇ ਝੁਕ ਕੇ ਲੰਘਣਗੇ, ਕਹਾਂਗੇ ਕਿ ਗੁਰੂ ਗੋਬਿੰਦ ਸਿੰਘ ਦੇ ਬੇਟੇ ਝੁਕ ਗਏ ਨੇ, ਤਾਂ ਕਰਕੇ ਸਲਾਮ ਕਰਦੇ ਨੇ। ਪਿਆਰਿਓ, ਉਮਰ ਕਿਤਨੀ ਕੁ ਹੈ ਸੋਚੋ, ਆਪਣੇ ਵੀ ਇੱਥੇ ਛੋਟੇ ਛੋਟੇ ਬੱਚੇ ਹੈ, ਇੱਕ ਟੌਫੀ ਦੇ ਦਈਏ ਤੇ ਕਹਿ ਦਈਏ ਆਹ ਕੰਮ ਕਰ ਲਾ, ਉਸੇ ਵੇਲੇ ਮੰਨ ਜਾਣਗੇ, ਆਖਣਗੇ ਠੀਕ ਹੈ ਮੈਂ ਇਹੀ ਕਰ ਲਾਂਗਾ। ਪਰ ਪਿਆਰਿਓ ਜਿਸ ਵੇਲੇ ਡਿਉਢੀ ਦੇ ਵਿੱਚੋਂ ਲੰਘਣ ਲੱਗੇ, ਪਹਿਲਾਂ ਪੈਰ ਲੰਘਾਏ, ਬਾਅਦ ਦੇ ਵਿੱਚ ਸਿਰ ਲੰਘਾਇਆ। ਪਿਆਰਿਓ ਕਿੱਡੀ ਵੱਡੀ ਗੱਲ ਹੈ। ਉਮਰ ਵੇਖੋ ਔਰ ਇਸ ਕੌਮ ਦੀ ਸ਼ਕਤੀ ਵੇਖੋ। ਅੱਗੇ ਵੀ ਇਹ ਬਚਨ ਆਉਣਗੇ। ਅੱਜ ਤੱਕ ਜੋ ਵੀ ਸਿੱਖ ਧਰਮ ਦੇ ਵਿੱਚ ਹੋਇਆ ਪਿਆਰਿਓ, ਸਾਰਾ ਇਤਿਹਾਸ ਪੜ੍ਹ ਕੇ ਵੇਖ ਲਓ, ਕੋਈ ਡੋਲਿਆ ਨਹੀਂ। ਸੋ ਕਹਿਣ ਦਾ ਭਾਵ ਕਿ ਜਿਸ ਵੇਲੇ ਕਚਹਿਰੀ 'ਚ ਗਏ, ਵਜੀਦ ਖਾਂ ਬੜਾ ਤੜਫੜਾਇਆ ਕਿ ਸਾਨੂੰ ਜੁੱਤੀ ਵਿਖਾ ਕੇ ਅੰਦਰ ਆਏ ਨੇ। ਹੁਕਮ ਹੋਇਆ ਕਿ ਇਹਨਾਂ ਨੂੰ ਸਜ਼ਾ ਲਾਈ ਜਾਵੇ। ਪਿਆਰਿਓ ਪਿੱਪਲ ਦੇ ਨਾਲ ਬੰਨ੍ਹ ਕੇ ਕੋਰੜੇ ਮਾਰੇ ਗਏ, ਕੋਰੜੇ।
ਔਰ ਉਸ ਤੋਂ ਬਾਅਦ ਗਲੇਲੇ ਮਾਰੇ ਗਏ। ਗਲੇਲੇ ਜਦੋਂ ਮਾਰੇ ਗਏ ਪਿਆਰਿਓ, ਤੇ ਫਤਿਹ ਸਿੰਘ ਦੀ ਅੱਖ ਜਿਹੜੀ ਹੈ ਇੱਕ ਬਾਹਰ ਨਿਕਲ ਜਾਂਦੀ ਹੈ। ਇਤਨਾ ਜ਼ਬਰ, ਹੱਥਾਂ ਦੇ ਵਿੱਚ ਪਲੀਤੇ ਲਾ ਕੇ ਅੱਗ ਬਾਲ ਦਿੰਦੇ ਸੀ, ਹੱਥ ਸਾੜੇ ਗਏ, ਬਹੁਤ ਮੰਦਾ ਹਾਲ ਬੱਚਿਆਂ ਦਾ ਕੀਤਾ, ਪਰ ਬੱਚੇ ਟਸ ਤੋਂ ਮਸ ਨਹੀਂ ਹੋਏ। ਉਸ ਦਿਨ ਦੀ ਕਚਹਿਰੀ ਖਤਮ ਹੋਈ, ਮਾਤਾ ਕੋਲ ਗਏ, ਸਾਰਾ ਜਾ ਕੇ ਮਾਤਾ ਨੂੰ ਹਾਲ ਦੱਸਿਆ ਜਿਸ ਵੇਲੇ, ਤੇ ਮਾਤਾ ਨੇ ਕਲਾਵੇ 'ਚ ਲਿਆ ਜੱਫੀ ਲੈ ਕੇ, ਸ਼ਾਬਾਸ਼ ਮੇਰੇ ਪੁੱਤਰੋ, ਡੋਲਿਓ ਨਾ। ਹੁਣ ਇੱਥੇ ਹੀ ਇੱਕ ਸਰਕਾਰੀ ਮੁਲਾਜ਼ਮ ਹੈ, ਉਸ ਦੇ ਮਨ ਦੇ ਵਿੱਚ ਬੜੀ ਭਾਵਨਾ ਆਈ ਕਿ ਬੱਚੇ ਵੀ ਭੁੱਖਣ ਭਾਣੇ ਠੰਡ ਦੇ ਵਿੱਚ ਬੈਠੇ ਨੇ, ਮਾਤਾ ਵੀ ਬੈਠੀ ਹੈ। ਆਪਣੇ ਘਰੋਂ ਮਟਕਾ ਦੁੱਧ ਦਾ ਭਰ ਕੇ ਪਿਆਰਿਓ ਲੈ ਕੇ ਆਇਆ ਤੇ ਅਗਲੇ ਬੰਨੇ ਅਹਿਲਕਾਰ ਲੰਘਣ ਨਹੀਂ ਦਿੰਦੇ ਤੇ ਮਾਇਆ ਦੇ ਕੇ ਉਹਨਾਂ ਨੂੰ ਤੇ ਦੁੱਧ ਪਿਆ ਕੇ ਆਇਆ। ਅਗਲੇ ਦਿਨ ਵੀ ਉਹਨੇ ਦੋ ਦਿਨ ਪਿਆਰਿਓ ਦੁੱਧ ਦੀ ਸੇਵਾ ਕੀਤੀ ਹੈ ਔਰ ਦੁੱਧ ਦੀ ਸੇਵਾ ਦੇ ਬਦਲੇ ਪਿਆਰਿਓ ਇਤਿਹਾਸ ਨੂੰ ਸੰਖੇਪ ਕਰਾਂਗੇ ਕਿ ਉਸ ਨੂੰ, ਉਸ ਦੀ ਘਰ ਵਾਲੀ ਨੂੰ, ਉਸ ਦੇ ਬੱਚੇ ਨੂੰ ਤੇ ਉਸ ਦੀ ਮਾਤਾ ਨੂੰ, ਚੌਂ ਜੀਆਂ ਨੂੰ ਕੋਹਲੂ ਵਿੱਚ ਪੀੜ ਕੇ ਸ਼ਹੀਦ ਕਰ ਦਿੱਤਾ ਮੋਤੀ ਰਾਮ ਮਹਿਰੇ ਦੇ ਪਰਿਵਾਰ। ਅਗਲੇ ਦਿਨ ਕਚਹਿਰੀ ਲੱਗੀ, ਅਗਲੇ ਦਿਨ ਕਚਹਿਰੀ ਦੇ ਵਿੱਚ ਫਿਰ ਬੱਚਿਆਂ ਨੂੰ ਸੱਦਿਆ ਗਿਆ ਤੇ ਪਿਆਰਿਓ ਉਸੇ ਤਰ੍ਹਾਂ ਹੀ ਜਾ ਕੇ ਜਦੋਂ ਜੈਕਾਰੇ ਛੱਡੇ ਤੇ ਕਹਿਣ ਲੱਗੇ ਕੀ ਕੀਤਾ ਜਾਵੇ? ਕਾਜ਼ੀ ਕਹਿੰਦਾ ਜਲਦੀ ਕਰੋ, ਆਪਾਂ ਕੋਈ ਨਾ ਕੋਈ ਇਹਨਾਂ ਦਾ ਹੱਲ ਕੱਢੀਏ। ਤੇ ਅੱਗੋਂ ਸੁੱਚਾ ਆਨੰਦ ਵੀ ਬੈਠਾ ਹੈ ਉੱਥੇ ਪਿਆਰਿਓ, ਤੇ ਸ਼ੇਰ ਖਾਂ ਬੈਠਾ ਹੈ। ਸ਼ੇਰ ਖਾਨ ਦੇ ਭਰਾ ਨਾਹਰ ਖਾਨ ਨੂੰ ਚਮਕੌਰ ਦੇ ਜੰਗ ਦੇ ਵਿੱਚ ਸਤਿਗੁਰੂ ਨੇ ਤੀਰ ਬਖਸ਼ਿਸ਼ ਕੀਤਾ, ਸ਼ਹੀਦ ਕੀਤਾ, ਮਾਰਿਆ ਗਿਆ। ਸ਼ੇਰ ਖਾਨ ਨੂੰ ਕਿਹਾ ਅਗਰ ਆਪਣੇ ਭਰਾ ਦਾ ਬਦਲਾ ਲੈਣਾ ਹੀ ਹੁਣ ਮੌਕਾ ਹੈ। ਪਰ ਪਿਆਰਿਓ ਸ਼ੇਰ ਖਾਨ ਕਹਿਣ ਲੱਗਾ, ਕਹਿੰਦਾ ਕਿ ਬਦਲਾ ਲਊਂ ਤੋ ਇਨਕੇ ਬਾਪ ਸੇ, ਇਹਨਾਂ ਬੱਚਿਆਂ ਨਾਲ ਮੇਰਾ ਕੀ ਗੁਨਾਹ, ਛੋਟੇ ਛੋਟੇ ਮਾਸੂਮ ਬੱਚੇ, ਮੈਂ ਇਹਨਾਂ ਤੋਂ ਬਦਲਾ ਕੀ ਲਵਾਂਗਾ? ਅਗਰ ਇਹਨਾਂ ਦਾ ਬਾਪ ਕਿਤੇ ਟੱਕਰੇਗਾ ਮੈਂ ਉਹਦੇ ਤੋਂ ਆਪਣਾ ਬਦਲਾ ਲਵਾਂਗਾ ਆਪਣੇ ਭਰਾ ਦਾ। ਸੋ ਪਿਆਰਿਓ ਕਹਿਣ ਦਾ ਭਾਵ ਇਹ ਕਿ ਬੱਚਿਆਂ ਨੂੰ ਪੁੱਛਿਆ, ਬੱਚਿਓ ਜੇ ਤੁਹਾਨੂੰ ਛੱਡ ਦਈਏ ਤਾਂ ਕੀ ਕਰੋਗੇ? ਕਹਿਣ ਲੱਗੇ ਜਾਵਾਂਗੇ ਆਪਣੇ ਭਰਾਵਾਂ ਨੂੰ ਮਿਲਾਂਗੇ, ਫੌਜਾਂ ਇਕੱਤਰ ਕਰਾਂਗੇ, ਤੁਹਾਡੇ ਤੇ ਚੜ੍ਹਾਈ ਕਰਕੇ ਆਵਾਂਗੇ। ਸੁੱਚਾ ਆਨੰਦ ਕਹਿੰਦਾ ਵਜੀਦ ਖਾਂ ਹੁਣ ਤੂੰ ਆਪ ਹੀ ਵੇਖ ਲੈ, ਛੇਤੀ ਫਤਵਾ ਦੇ ਤੇ ਇਹਨਾਂ ਨੂੰ ਆਪਾਂ ਖਤਮ ਕਰੀਏ। ਹੁਣ ਪਿਆਰਿਓ ਹੁਕਮ ਹੋਇਆ ਹੈ ਕਿ ਇਹਨਾਂ ਨੂੰ ਨੀਹਾਂ ਦੇ ਵਿੱਚ ਚਿਣ ਦਿੱਤਾ ਜਾਵੇ।
ਤੇ ਇੱਕ ਇਹਨਾਂ ਨੂੰ ਕਤਲ ਕਰਨ ਵਾਸਤੇ ਪਿਆਰਿਓ ਕੋਈ ਤਿਆਰ ਨਹੀਂ ਹੁੰਦਾ, ਜਲਾਦ ਵੀ ਤਿਆਰ ਨਹੀਂ ਜੇ ਹੁੰਦਾ। ਅਖੀਰ ਦੋ ਜਲਾਦ ਜਿਹੜੇ ਨੇ ਉਹ ਕੈਦ ਦੇ ਵਿੱਚ ਸੀ, ਸ਼ਾਸ਼ਲ ਬੇਗ ਤੇ ਬਾਸ਼ਲ ਬੇਗ। ਉਹਨਾਂ ਨੂੰ ਇਹ ਕਿਹਾ ਗਿਆ ਕਿ ਤੁਹਾਨੂੰ ਰਿਹਾ ਕਰ ਦਿਆਂਗੇ ਤੇ ਤੁਸੀਂ ਇਹਨਾਂ ਨੂੰ ਜ਼ਿਬਾ ਕਰਨਾ ਹੈ। ਔਰ ਉਹ ਦਿਨ ਦਾ ਹੁਕਮ ਸੁਣਾਤਾ ਪਿਆਰਿਓ ਬਾਰਾਂ ਤਰੀਕ ਦਾ, ਤੇ ਬਾਰਾਂ ਨੂੰ ਰਾਤ ਮਾਂ ਦੇ ਕੋਲ ਫੇਰ ਜਾ ਕੇ ਪਹੁੰਚੇ ਨੇ। ਮਾਤਾ ਨੇ ਜੱਫੀ ਚ ਲਿਆ, ਬੜੇ ਪਿਆਰ ਦੁਲਾਰ ਦਿੱਤੇ ਨੇ ਤੇ ਕਹਿਣ ਲੱਗੇ ਤੇਰਾਂ ਤਰੀਕ ਸਵੇਰ ਦੀ ਜਦੋਂ ਉਹਨਾਂ ਨੂੰ ਹੁਕਮ ਹੋਇਆ ਹੈ ਕਿ ਅੱਜ ਨੀਹਾਂ ਦੇ ਵਿੱਚ ਪਿਆਰਿਓ ਚੁਣਨਾ ਹੈ। ਬਾਰਾਂ ਤਰੀਕ ਨੂੰ ਪਿਆਰਿਓ ਇੱਕ ਹੱਲਾ ਉਹਨਾਂ ਨੇ ਹੋਰ ਵੀ ਕੀਤਾ, ਕਹਿਣ ਲੱਗੇ ਤੁਸੀਂ ਕਹਿੰਦੇ ਜੇ ਪਿਤਾ ਨੂੰ ਮਿਲਾਂਗੇ, ਸਿੱਖਾਂ ਨੂੰ ਮਿਲਾਂਗੇ, ਭਰਾਵਾਂ ਨੂੰ ਮਿਲਾਂਗੇ, ਆਹ ਤੁਹਾਡੇ ਪਿਤਾ ਦਾ ਸੀਸ ਵੇਖ ਲਓ। ਔਰ ਸੀਸ ਕਿਸ ਦਾ ਸੀ? ਭਾਈ ਸੰਗਤ ਸਿੰਘ ਜੀ, ਭਾਈ ਜੈਤਾ ਸਿੰਘ ਜੀ ਦਾ ਛੋਟਾ ਭਰਾ, ਜਿਹੜਾ ਕਿ ਦੋ ਤਿੰਨ ਮਹੀਨੇ ਦਾ ਫਰਕ ਸੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲੋਂ। ਪਟਨੇ ਦਾ ਹੀ ਜਨਮ ਉਹਨਾਂ ਦਾ ਪਿਆਰਿਓ, ਤੇ ਪਟਨੇ ਦੇ ਵਿੱਚ ਗੁਰੂ ਸਾਹਿਬ ਦੇ ਨਾਲ ਹੀ ਜੰਮੇ ਪਲੇ ਵੱਡੇ ਹੋਏ ਔਰ ਉਹ ਮਜ਼੍ਹਬੀ ਸਿੱਖ ਕੌਮ ਦੇ ਵਿੱਚੋਂ ਆਉਂਦੇ ਸੀ, ਪਰ ਪਿਆਰ ਉਹਨਾਂ ਦਾ ਇੰਨਾ ਸੀ ਗੁਰੂ ਸਾਹਿਬ ਦੇ ਨਾਲ ਔਰ ਮੁਹਾਂਦਰਾ ਵੀ ਇੰਨਾ ਰਲਦਾ ਸੀ। ਔਰ ਸੰਗਤ ਸਿੰਘ ਨੂੰ ਕਲਗੀ ਤੋੜਾ ਦੇ ਕੇ ਚਮਕੌਰ ਦੇ ਜੰਗਲ ਚੋਂ ਨਿਕਲੇ ਸੀ। ਅਗਲੇ ਦਿਨ ਉੱਥੇ ਉਹ ਸ਼ਹੀਦੀ ਪ੍ਰਾਪਤ ਕਰਦੇ ਨੇ, ਉਹਨਾਂ ਦਾ ਸਿਰ ਲਾਹ ਕੇ ਲੈ ਜਾਂਦੇ, ਵਿਖਾਵਾਂਗੇ ਗੁਰੂ ਗੋਬਿੰਦ ਸਿੰਘ ਨੂੰ ਅਸੀਂ ਮਾਰ ਦਿੱਤਾ। ਕਹਿਣ ਲੱਗੇ ਬੱਚਿਓ ਐ ਵੇਖੋ ਤੁਹਾਡੇ ਪਿਤਾ ਦਾ ਸਿਰ। ਕਹਿਣ ਲੱਗੇ ਅਸੀਂ ਜਾਣਦੇ ਹਾਂ ਅੰਕਲ ਨੂੰ, ਸਾਡੇ ਪਿਤਾ ਜੀ ਨੂੰ ਵੀ ਜਾਣਦੇ ਹਾਂ, ਇਹ ਸਾਡੇ ਚਾਚਾ ਜੀ ਨੇ, ਇਹ ਸੰਗਤ ਸਿੰਘ ਦਾ ਸਿਰ ਹੈ, ਇਹ ਗੁਰੂ ਗੋਬਿੰਦ ਸਿੰਘ ਦਾ ਸਿਰ ਨਹੀਂ। ਗੁਰੂ ਗੋਬਿੰਦ ਸਿੰਘ ਦਾ ਸਿਰ ਕੋਈ ਕੱਟਣ ਵਾਲਾ ਜੰਮਿਆ ਹੀ ਨਹੀਂ। ਅਖੀਰ ਪਿਆਰਿਓ ਤੇਰਾਂ ਤਰੀਕ ਆ ਗਈ ਅੱਜ ਦੀ ਦਿਨ ਦੀ, ਤੇਰਾਂ ਪੋਹ। ਤੇਰਾਂ ਪੋਹ ਨੂੰ ਪਿਆਰਿਓ ਸਵੇਰੇ ਟਾਈਮ ਨਾਲ ਹੀ ਲਿਜਾ ਕੇ ਨੀਂਹ ਕੱਢਣੀ ਸ਼ੁਰੂ ਕਰ ਦਿੱਤੀ। ਉਹਦੇ ਵਿੱਚ ਬੱਚਿਆਂ ਨੂੰ ਖਿਲਾਰ ਦਿੱਤਾ ਗਿਆ। ਜਿਸ ਵੇਲੇ ਇੱਟ ਕੋਈ ਵਿੰਗੀ ਜਾਂਦੀ ਹੈ ਪਿਆਰੇ, ਹੁਕਮ ਹੁੰਦਾ ਹੈ ਗਿੱਟੇ ਛਾਂਗ ਲਓ, ਗੋਡੇ ਛਾਂਗ ਦਿਓ, ਇੱਟ ਨਾ ਛਾਂਗਿਓ, ਇੱਟ ਸਿੱਧੀ ਲਾਇਓ। ਔਰ ਜਿਸ ਵੇਲੇ ਕੰਧ ਜਾਂਦੀ ਜਾਂਦੀ ਪਿਆਰਿਓ ਗਲ ਤੱਕ ਪਹੁੰਚ ਗਈ ਹੈ, ਤੇ ਉਸ ਵੇਲੇ ਨਾ ਜੁਝਾਰ ਸਿੰਘ ਦੀ ਅੱਖਾਂ ਦੇ ਵਿੱਚ ਹੰਝੂ ਆਏ। ਫਤਿਹ ਸਿੰਘ ਦੀ ਤੇ ਇੱਕ ਅੱਖ ਵਿਚਾਰੇ ਦੀ ਪਹਿਲਾਂ ਹੀ ਲਮਕਦੀ ਪਈ ਆ, ਤੇ ਜਦੋਂ ਹੰਝੂ ਆਏ ਤੇ ਫਤਿਹ ਸਿੰਘ ਨੇ ਕਿਹਾ, ਭਰਾ ਦਾ ਵੀਰ ਕੀ ਗੱਲ, ਕਿਉਂ ਮਨ ਦੇ ਵਿੱਚ ਇਹ ਗੱਲ ਆਈ, ਡਰ ਗਿਆ? ਕਹਿਣ ਲੱਗਾ ਛੋਟੇ ਵੀਰ ਡਰਿਆ ਨਹੀਂ, ਮੇਰੇ ਮਨ ਦੇ ਵਿੱਚ ਇਹ ਮਲਾਲ ਹੈ ਕਿ ਮੈਂ ਜਾਣਾ ਤੇਰੇ ਤੋਂ ਪਹਿਲਾਂ ਸੀ, ਤੇਰੇ ਤੋਂ ਵੱਡਾ ਹੈ ਤੇ ਤੂੰ ਮੇਰੇ ਤੋਂ ਪਹਿਲਾਂ ਚਲੇ ਚੱਲਿਆ, ਕੰਧ ਤਾਂ ਤੇਰੇ ਗਲ ਤੱਕ ਪਹੁੰਚ ਗਈ।
ਕਹਿਣ ਲੱਗਾ, ਕੋਈ ਨਹੀਂ ਭਰਾਤਾ, ਆਪਾਂ ਬਾਪੂ ਕੋਲ ਇਕੱਠਿਆਂ ਹੀ ਜਾਣਾ ਹੈ। ਕਹਿਣ ਦਾ ਭਾਵ ਜਿਸ ਵੇਲੇ ਮੂੰਹ ਤੱਕ ਕੰਧ ਗਈ ਤੇ ਪਿਆਰਿਓ ਸਾਹ ਘੁੱਟੇ ਗਏ, ਸਾਹ ਘੁੱਟਣ ਦੇ ਨਾਲ ਜਿਹੜੀ ਕੰਧ ਉਹ ਫਿਰ ਢਹਿ ਜਾਂਦੀ ਹੈ। ਢਹਿ ਗਈ, ਬੱਚੇ ਬੇਹੋਸ਼ ਹੋ ਗਏ ਸਾਹ ਰੁਕਣ ਦੇ ਨਾਲ। ਪਿਆਰਿਓ ਹੁਣ ਹੁਕਮ ਹੋਇਆ ਸ਼ਾਸ਼ਲ ਬੇਗ ਤੇ ਬਾਸ਼ਲ ਬੇਗ ਨੂੰ ਇਹਨਾਂ ਨੂੰ ਜ਼ਿਬਾ ਕੀਤਾ ਜਾਵੇ। ਜ਼ਿਬਾ ਦਾ ਭਾਵ ਕਟਾਰ ਦੇ ਨਾਲ ਇਹਨਾਂ ਦਾ ਸੀਨਾ ਚੀਰ ਦਿੱਤਾ ਜਾਵੇ। ਹੁਣ ਪਿਆਰਿਓ ਹੁਕਮ ਦੇ ਬੱਧੇ ਤੇ ਕੈਦ ਤੋਂ ਆਜ਼ਾਦੀ ਦੀ ਉਹਨਾਂ ਨੂੰ ਸਮਝ ਪੈ ਗਈ ਕਿ ਸਾਨੂੰ ਕੈਦ ਤੋਂ ਆਜ਼ਾਦੀ ਮਿਲਣੀ ਪਿਆਰਿਓ। ਤੇ ਉਸੇ ਵੇਲੇ ਉਹਨਾਂ ਨੇ ਦੋਵਾਂ ਬੱਚਿਆਂ ਨੂੰ ਜ਼ਿਬਾ ਕੀਤਾ। ਜਿਸ ਵੇਲੇ ਜ਼ਿਬਾ ਕੀਤਾ ਤੇ ਪਿਆਰਿਓ ਜਿਹੜਾ ਫਤਿਹ ਸਿੰਘ ਸੀ ਨਾ, ਜੋਰਾਵਰ ਸਿੰਘ ਜਿਹੜਾ, ਉਹਨਾਂ ਦੇ ਪ੍ਰਾਣ ਪੰਖੇਰੂ ਉੱਡ ਗਏ ਨੇ। ਫਤਿਹ ਸਿੰਘ ਦੇ ਪ੍ਰਾਣ ਪਖੇਰੂ ਚਾਲੀ ਮਿੰਟ ਤੱਕ, ਚਾਲੀ ਮਿੰਟ ਤੱਕ ਉਹਨਾਂ ਦਾ ਸਰੀਰ ਤੜਫਦਾ ਰਿਹਾ, ਇਤਨੀ ਜਾਨ ਸੀ ਉਹਦੇ ਵਿੱਚ। ਸ਼ਹੀਦੀ ਪ੍ਰਾਪਤ ਕਰ ਗਏ। ਮਾਂ ਨੂੰ ਖਬਰ ਮਿਲੀ, ਮਾਤਾ ਵੀ ਸ਼ਹੀਦੀ ਪ੍ਰਾਪਤ ਕਰ ਗਈ। ਪਿਆਰਿਓ ਇੱਥੇ ਦੋ ਕੁ ਬਚਨ ਆਪ ਜੀ ਨਾਲ ਸਾਂਝੇ ਕਰਨੇ ਆ। ਇੱਕ ਤਾਂ ਬਚਨ ਇਹ ਹੈ ਕਿ ਸ਼ੇਰ ਖਾਨ ਨੇ ਸਾਡੇ ਵਾਸਤੇ ਹਾ ਦਾ ਨਾਰਾ ਮਾਰਿਆ, ਔਰ ਦੂਜਾ ਬਚਨ ਇਹ ਹੈ ਪਿਆਰਿਓ ਕਿ ਇੱਕ ਸਿੱਖ ਬੀਬੀ ਬੀਬੀ ਦਲੇਰ ਕੌਰ ਜ਼ਖਮੀ ਹੋ ਜਾਂਦੀ ਹੈ ਜੰਗ ਦੇ ਵਿੱਚ, ਉਹਨੂੰ ਚੁੱਕ ਕੇ ਲੈ ਆਉਂਦਾ ਹੈ ਤੇ ਲਿਆ ਕੇ ਉਹਨੂੰ ਕਹਿੰਦਾ ਮੇਰੇ ਨਾਲ ਨਿਕਾਹ ਕਰ। ਨਹੀਂ ਮੰਨਦੀ, ਅਖੀਰ ਉਹਨੂੰ ਧੱਕੋ ਜੋਰੀ ਤਿਆਰ ਕੀਤਾ ਜਾਂਦਾ। ਪਿਆਰਿਓ ਜਿਸ ਵੇਲੇ ਨਿਕਾਹ ਦੀ ਤਿਆਰੀ ਹੁੰਦੀ ਹੈ ਨਾ, ਆਪ ਜੀ ਨੇ ਬਚਨ ਕੀਤਾ ਸਿੱਖ ਕੌਮ ਦੇ ਵਿੱਚ ਐਸਾ ਕੋਈ ਨਹੀਂ ਜਿਹੜਾ ਕੋਈ ਤਿਲਕ ਗਿਆ ਹੋਵੇ, ਜਿਹੜਾ ਕੋਈ ਡਰ ਗਿਆ ਹੋਵੇ। ਪਿਆਰਿਓ ਉਸੇ ਵੇਲੇ ਕਟਾਰ ਦੇ ਨਾਲ ਬੀਬੀ ਦਲੇਰ ਕੌਰ ਨੇ ਆਪਣਾ ਭਾਵ ਖਤਮ ਕਰ ਲਿਆ ਤੇ ਸ਼ੇਰ ਖਾਨ ਦੇ ਲੜ ਨਹੀਂ ਲੱਗੀ। ਉਸ ਦੀ ਲਾਸ਼ ਨੂੰ ਚੁੱਕ ਕੇ ਸ਼ੇਰ ਖਾਨ ਨੇ ਆਪਣੇ ਮਹਿਲਾਂ ਦੇ ਮਗਰਲੇ ਬੰਨੇ ਦਬਾਇਆ, ਜੋ ਕਿ ਬਾਅਦ ਵਿੱਚ ਕੱਢਿਆ ਗਿਆ। ਹੁਣ ਇੱਕ ਬੀਬੀ ਜੈਨਾ ਜਿਹੜੀ ਆ ਉਹਦੇ ਬਾਰੇ ਵੀ ਸਾ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਨੀ ਹੈ। ਬੀਬੀ ਜੈਨਾ ਕੌਣ ਸੀ? ਪਿਆਰਿਓ ਬੀਬੀ ਜੈਨਾ ਜਿਹੜੀ ਸੀ ਉਹਦਾ ਨਾਂ ਸੀ ਬੀਬੀ ਭਾਗ ਕੌਰ। ਭਾਗ ਕੌਰ ਉਹਨਾਂ ਦਾ ਨਾਂ ਸੀ। ਅਨੰਦਪੁਰ ਸਾਹਿਬ ਦੇ ਵਿੱਚ ਰਹਿੰਦੀ ਸੀ। ਅੰਮ੍ਰਿਤਪਾਨ ਉਹਨਾਂ ਵੀ ਕੀਤਾ ਸੀ। ਪਿਆਰਿਓ ਇਸੇ ਤਰ੍ਹਾਂ ਹੀ ਉਹ ਵੀ ਇਹਨਾਂ ਮੁਗਲਾਂ ਦੇ ਕਾਬੂ ਆ ਗਈ। ਉਹ ਵਜ਼ੀਰ ਖਾਨ ਨੇ ਬੜੇ ਉਹਦੇ ਤੇ ਤਸੀਹੇ ਦਿੱਤੇ, ਬੜਾ ਜ਼ੁਲਮ ਢਾਇਆ। ਅਖੀਰ ਉਹ ਵਿਚਾਰੀ ਮੰਨ ਗਈ, ਇਸਲਾਮ ਕਬੂਲ ਕਰ ਲਿਆ ਤੇ ਬੀਬੀ ਜੈਨਾ ਬਣ ਗਈ। ਔਰ ਬੀਬੀ ਜੈਨਾ ਬਣ ਕੇ ਉਹ ਵਜ਼ੀਰ ਖਾਨ ਦੀ ਘਰ ਵਾਲੀ ਬਣ ਗਈ। ਔਰ ਜਿਸ ਵੇਲੇ ਉਹਨੂੰ ਬੱਚਿਆਂ ਦਾ ਪਤਾ ਲੱਗਾ ਕਿ ਬੱਚੇ ਕਤਲ ਕਰਨ ਲੱਗੇ ਤੇ ਪਿਆਰਿਓ ਹਾ ਦਾ ਨਾਰਾ ਉਹਨੇ ਵੀ ਜਾ ਕੇ ਮਾਰਿਆ ਸੀ। ਬੀਬੀ ਜੈਨਾ ਨੇ ਜਦੋਂ ਹਾ ਦਾ ਨਾਰਾ ਮਾਰਿਆ, ਵਜ਼ੀਰ ਖਾਨ ਨੂੰ ਦੱਸਿਆ ਤੇ ਵਜ਼ੀਰ ਖਾਨ ਟਸ ਤੋਂ ਮਸ ਨਹੀਂ ਹੋਇਆ। ਅਖੀਰ ਮਹਿਲਾਂ ਚੋਂ ਛਾਲ ਮਾਰ ਕੇ ਆਪਾ ਭਾਵ ਖਤਮ ਕਰ ਲਿਆ ਬੀਬੀ ਜੈਨਾ।
ਸੋ ਕਹਿਣ ਦਾ ਭਾਵ ਕਿ ਇਤਿਹਾਸ ਬੜੇ ਵੱਡੇ ਨੇ, ਉਮਰਾਂ ਬੜੀਆਂ ਛੋਟੀਆਂ ਨੇ, ਪਰ ਸਾਡੇ ਵਾਸਤੇ ਕੁਰਬਾਨੀ ਉਹਨਾਂ ਦੀ ਕਿੰਨੀ ਆ, ਮੈਂ ਤਾਂ ਹੈਰਾਨ ਜਾਂਦਾ ਇਹਨਾਂ ਗੱਲਾਂ ਤੋਂ। ਔਰ ਇੱਕ ਨਗਰ ਜਿਹੜਾ ਨਗਾਵਾਂ ਹੈ ਪਿਆਰਿਓ, ਜਿਹੜੇ ਬਚਨ ਆਪ ਜੀ ਨਾਲ ਕੀਤੇ ਕਿ ਅੱਜ ਵੀ ਉਸ ਨਗਰ ਦੇ ਲੋਕ ਰੋਂਦੇ ਨੇ ਕਿ ਸਾਡੇ ਵੱਡਿਆਂ ਨੇ ਪਾਣੀ ਨਹੀਂ ਪਿਆਇਆ, ਸਾਡੇ ਤੇ ਕਲੰਕ ਮੱਥੇ ਮੜ੍ਹਿਆ ਗਿਆ, ਇਤਿਹਾਸ 'ਚ ਸਾਡਾ ਨਾਂ ਲਿਖਿਆ ਗਿਆ ਕਿ ਨਗਾਵਾਂ ਨਗਰ ਦੇ ਲੋਕਾਂ ਨੇ ਮਾਤਾ ਤੇ ਬੱਚਿਆਂ ਨੂੰ ਪਾਣੀ ਤੱਕ ਨਹੀਂ ਪਿਲਾਇਆ। ਹੈਰਾਨਗੀ ਹੈ, ਅੱਜ ਵੀ ਰੋਂਦੇ ਨੇ। ਇੱਕ ਬਚਨ ਮੈਂ ਆਪ ਜੀ ਨਾਲ ਸਾਂਝਾ ਕਰਾਂਗਾ, ਮਾਈਂਡ ਨਾ ਕਰਿਓ, ਗੁੱਸਾ ਨਾ ਕਰਿਓ। ਜਿਹੜੀ ਸਾਡੇ ਵਿੱਚ ਘਾਟ ਮੈਂ ਉਹ ਤੁਹਾਡੇ ਨਾਲ ਸਾਂਝੀ ਕਰਨਾ ਹੈ ਕਿ ਜਿਸ ਤਰੀਕੇ ਦੇ ਨਾਲ ਸਾਡਾ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਦੇ ਉੱਤੇ ਵੱਡੇ ਲੈਵਲ ਤੇ ਮੋਰਚਾ ਲੱਗਾ ਹੈ, ਸਾਡੇ ਜਥੇਬੰਦੀਆਂ ਪਿਆਰੇ ਆਉਂਦੀਆਂ ਤੇ ਸਾਡੇ ਇੱਥੇ ਚਾਰ ਪੰਜ ਬੰਦੇ ਵੀ ਇਕੱਤਰ ਨਹੀਂ ਜੇ ਹੁੰਦੇ। ਖਿਮਾ ਕਰਿਆ ਜੀ। ਸਾਡੀ ਖੇਤੀ ਨੂੰ ਬਚਾਉਣ ਵਾਸਤੇ ਮਰਨ ਵਾਸਤੇ ਬੈਠੇ ਹੋਣ, ਸਾਡਾ ਖੂਨ ਉਬਾਲੇ ਨਾ ਖਾਵੇ। ਅਸੀਂ ਆਪਣੀ ਇੱਥੇ ਕਮੇਟੀ ਬਣਾਈਏ, ਸਾਡਾ ਗਰੁੱਪ ਬਣਿਆ ਹੋਵੇ, ਅਸੀਂ ਉਗਰਾਹੀ ਕਰੀਏ, ਅਸੀਂ ਉੱਥੇ ਪਹੁੰਚਾਈਏ, ਕੱਲ੍ਹ ਨੂੰ ਸਾਨੂੰ ਲੋੜ ਪਵੇ ਸਾਡੀ ਗੱਲ ਸੁਣਨ। ਪਿਆਰਿਓ, ਬੰਦਾ ਬਹਾਦਰ ਨੇ ਜਦੋਂ ਸਰਹੰਦ ਦੀ ਇੱਟ ਨਾਲ ਇੱਟ ਖੜਕਾਈ, ਜੋ ਬਾਦਸ਼ਾਹ ਬਣ ਗਿਆ, ਤੇ ਜ਼ਮੀਨਾਂ ਦਾ ਮਾਲਕ ਵੀ ਉਹਨਾਂ ਬੱਚਿਆਂ ਕਰਕੇ ਅਸੀਂ ਬਣੇ ਨੇ। ਬੱਚਿਆਂ ਦੀ ਕੁਰਬਾਨੀ ਦਾ ਬਦਲਾ ਬੰਦਾ ਸਿੰਘ ਬਹਾਦਰ ਨੇ ਲਿਆ ਤੇ ਜ਼ਮੀਨਾਂ ਦੇ ਮਾਲਕ ਸਾਨੂੰ ਬਣਾਇਆ। ਅੱਜ ਅਸੀਂ ਆਪਣੀਆਂ ਜ਼ਮੀਨਾਂ ਬਚਾਉਣ ਦੀ ਖਾਤਰ ਪਿਛਾਂਹ ਜਾਂਦੇ, ਪਿਆਰਿਓ, ਅੱਗੇ ਹੋਈਏ। ਔਰ ਜਿਸ ਵੇਲੇ ਜਥੇਬੰਦਕ ਢਾਂਚਾ ਸਾਡਾ ਕਾਇਮ ਹੋਊ ਤੇ ਜਿਹੜੇ ਪੈਸੇ ਸਾਡੇ ਕੱਟਦੇ ਨੇ ਆੜ੍ਹਤੀਏ ਜਾਂ ਸਰਕਾਰੀ ਅਫਸਰ, ਜਿਵੇਂ ਮਖੂ ਦੇ ਵਿੱਚ ਜਾ ਕੇ ਵੇਖ ਲਓ, ਪੁੱਛ ਲਓ ਕਿਸੇ ਨੂੰ, ਸਾਡੇ ਇਲਾਕੇ ਦੇ ਵਿੱਚ ਇੱਕ ਰੁਪਈਆ ਵੀ ਕਿਸੇ ਨੇ ਕਟਾਇਆ ਹੋਵੇ ਜਾਂ ਕੱਟਿਆ ਹੋਵੇ, ਨਹੀਂ ਕੱਟਦੇ। ਕਿਉਂ ਨਹੀਂ ਕੱਟਦੇ? ਕਿਉਂਕਿ ਉਹਨਾਂ ਦੀ ਡਾਂਗ ਕਾਇਮ ਹੈ। ਆਪਣੀ ਡਾਂਗ ਨੂੰ ਕਾਇਮ ਰੱਖੋ ਪਿਆਰਿਓ। ਤੁਹਾਡਾ ਤੁਹਾਨੂੰ ਦੱਸਣਾ ਫਰਜ਼ ਮੇਰਾ ਹੈ ਤੇ ਜਥੇਬੰਦ ਹੋਣਾ ਤੁਹਾਡਾ ਫਰਜ਼ ਹੈ। ਤੁਹਾਡੀਆਂ ਜ਼ਮੀਨਾਂ ਨੇ, ਤੁਸੀਂ ਆਪਣੀਆਂ ਜ਼ਮੀਨਾਂ ਦੀ ਸੰਭਾਲ ਆਪ ਕਰਨੀ ਆ। ਕਾਰਪੋਰੇਟ ਘਰਾਣਿਆਂ ਨੇ ਤੁਹਾਡੇ ਉੱਤੇ ਇੰਨਾ ਸ਼ਿਕੰਜਾ ਕੱਸਣਾ ਹੈ, ਆਮਦਨ ਘਟ ਜਾਣੀ, ਖਰਚੇ ਵੱਧ ਜਾਣੇ ਆ, ਲੋਕਾਂ ਜ਼ਮੀਨਾਂ ਵੇਚਣ ਤੱਕ ਜਾਣਾ। ਕਿਉਂ? ਕਿਉਂਕਿ ਉਹਨਾਂ ਨੇ ਖਰੀਦਣੀਆਂ ਨੇ। ਇਸ ਕਰਕੇ ਇਹ ਮੇਰੀ ਬੇਨਤੀ ਆ, ਮਾਈਂਡ ਨਾ ਕਰਿਓ ਜੇ। ਜਦੋਂ ਵੀ ਕੋਈ ਜਥੇਬੰਦਕ ਢਾਂਚਾ ਤੁਹਾਡੇ ਕੋਲ ਆਉਂਦਾ, ਤੁਸੀਂ ਜ਼ਰੂਰ ਘੱਟੋ ਘੱਟ ਸੌ ਡੇਢ ਸੌ ਦੀ ਗਿਣਤੀ ਇੱਥੇ ਹੋਵੇ ਤੁਹਾਡੀ, ਕੱਲ੍ਹ ਨੂੰ ਉਹ ਬਾਂਹ ਫੜਨ, ਅੱਜ ਅਸੀਂ ਉਹਨਾਂ ਦੀ ਬਾਂਹ ਫੜੀਏ ਪਿਆਰਿਓ, ਤਾਂ ਕਿ ਸਾਡਾ ਜਿਹੜਾ ਨਿਜ਼ਾਮ ਛੋਟੇ ਬੱਚਿਆਂ ਦੇ ਵੇਲੇ ਤੋਂ ਜ਼ਮੀਨਾਂ ਦੀ ਪ੍ਰਾਪਤੀ ਵਾਲਾ ਹੋਇਆ, ਅਸੀਂ ਉਹਨੂੰ ਅੱਗੇ ਚਲਾ ਸਕੀਏ। ਸੋ ਸਮੇਂ ਦੀ ਨਜ਼ਾਕਤ ਨੂੰ ਵੇਖਦੇ ਹੋਏ ਆਪ ਜੀ ਨਾਲ ਇਤਿਹਾਸ ਭੇਟ ਸਾਂਝ ਪਾਈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ ਔਰ ਗੱਜ ਕੇ ਫਤਿਹ ਗਜਾਈਏ। ਕੋਈ ਐਸੀ ਰਸਨਾ ਨਾ ਹੋਵੇ ਜਿਹੜੀ ਫਤਿਹ ਤੋਂ ਵਾਂਝੀ ਰਹਿ ਜਾਵੇ। ਬਿਨ ਸੰਗਤਾਂ ਵੱਲੋਂ ਮਾਨ ਸਤਿਕਾਰ ਬਖਸ਼ਿਸ਼ ਕੀਤਾ ਗਿਆ ਹੈ, ਤਿਨਾਂ ਸਮੂਹ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ। ਔਰ ਇਸੇ ਤਰ੍ਹਾਂ ਹੀ ਅਸੀਂ ਇਹ ਦਿਹਾੜੇ ਮਨਾਉਂਦੇ ਰਹੀਏ ਤਾਂ ਕਿ ਅਸੀਂ ਇਤਿਹਾਸ ਦੇ ਨਾਲ ਜੁੜ ਸਕੀਏ। ਇਤਿਹਾਸ ਸਾਨੂੰ ਸਦਾ ਹੀ ਆਪਣੇ ਨਾਲ ਜੋੜ ਕੇ ਤੇ ਸਾਡੇ ਬੱਚਿਆਂ ਨੂੰ ਸਿੱਖਿਆ ਇਸੇ ਢੰਗ ਨਾਲ ਹੀ ਮਿਲਦੀ ਰਹੇ। ਸੋ ਅਖੀਰ ਸਮੂਹ ਸੰਗਤਾਂ ਤੇ ਸਮੂਹ ਪ੍ਰਬੰਧਕਾਂ ਤੇ ਸਮੂਹ ਸੇਵਾਦਾਰਾਂ ਦਾ ਦਾਸ ਮਹਿਲ ਸਿੰਘ ਜੀ ਵੱਲੋਂ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਪਰਸੋਂ ਦੇ ਰੋਜ਼ ਤੋਂ ਲੈ ਕੇ ਸੇਵਾ ਕੀਤੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਸੇਵਕਾਂ ਦੀਆਂ ਸੇਵਾਵਾਂ ਥਾਈਂ ਪਾਵੀਂ, ਹੋਈਆਂ ਭੁੱਲਾਂ ਨੂੰ ਨਾ ਚਿਤਾਰੀਏ ਜੀ। ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।